ਸੋ ਸਭ ਤੋਂ ਪਹਿਲਾਂ ਤਾਂ ਆਪਾਂ ਅੱਜ ਲੁਧਿਆਣਾ ਸ਼ਹਿਰ ਆਏ ਹਾਂ, ਉਸ ਤੋਂ ਪਹਿਲਾਂ ਲੁਧਿਆਣਾ ਸ਼ਹਿਰ ਦੀ ਸਿਫਤਾਂ ਦੱਸੋ।
ਅ, ਸਿਫਤ ਭਾਜੀ, ਮੈਂ ਜਦੋਂ ਦਾ ਆ ਰਿਹਾ ਉਦੋਂ ਦੀਆਂ ਸਿਫਤਾਂ ਹੀ ਸੁਣ ਰਿਹਾ, ਕਿਉਂਕਿ ਮੈਂ ਬਹੁਤ ਘੱਟ ਆਉਣਾ ਜਾਂਦਾ ਇਸ ਸ਼ਹਿਰ 'ਚ ਮੈਨੂੰ।
ਤਾਂ ਹੀ।
ਹਾਂ ਹਾਂਜੀ, ਤੇ ਪੁਖਰਾਜ ਨੇ ਮੈਨੂੰ, ਪੁਖਰਾਜ ਅੱਜ ਲੈ ਕੇ ਆਇਆ, ਪੁਖਰਾਜ ਨੇ ਮੈਨੂੰ ਦੋ ਤਿੰਨ ਜਗ੍ਹਾ ਦੇ ਨਾਂ ਦੱਸਿਆ ਵੀ ਆਹ ਨਿਊ ਮਾਡਲ ਟਾਊਨ ਆ, ਇੱਕ ਹੋਰ ਐਸ ਐਸ ਤੋਂ ਕੁਝ ਨਾਂ ਦੱਸਿਆ ਸੀਗਾ ਬਈ ਸ- ਨਾ ਨਾ ਨਾ, ਸਰਾਭਾ ਨਗਰ, ਹਾਂ।
ਜੀ ਜੀ ਸ਼ਹੀਦ ਭਗਤ ਸਿੰਘ ਨਗਰ, ਸਰਾਭਾ ਨਗਰ।
ਫਿਲਹਾਲ ਤਾਂ ਅਸੀਂ ਦੋ ਚਾਰ ਇਲਾਕਿਆਂ 'ਚ ਹੀ ਗਏ ਆ।
ਹਾਂਜੀ ਹਾਂਜੀ। ਹੂੰ ਹੂੰ
ਸੋ ਮੈਂ ਅ, ਅਪ- ਵੱਡੀ ਗੱਲ ਇਹ ਹੈ ਕਿ ਅਸੀਂ ਗੀਤਾ ਮੰਦਰ ਆਏ ਹਾਂ।
ਹੂੰ ਹੂੰ ਲੇਖੇ ਦੀ ਗੱਲ ਹੈ, ਬਿਲਕੁਲ ਬਿਲਕੁਲ।
ਸੋ ਇਹ ਵੀ ਲੇਖੇ ਦੀ ਗੱਲ, ਲੇਖਾਂ ਜੋ ਦੀ ਗੱਲ ਹੁੰਦੀ ਹੈ ਵੀ ਮੇਰੇ ਮਨ 'ਚ ਬੜਾ ਸੀਗਾ ਵੀ ਯਾਰ ਜਾਣਾ, ਸੋ ਸਬੱਬ ਬਣ ਗਿਆ। ਸੋ ਇਹ ਇਹਦੇ ਲਈ ਮੈਂ ਆਪਣੇ ਆਪ ਨੂੰ ਬੜਾ ਸੁਭਾਗਾਂ ਵਾਲਾ ਮੰਨਦਾ।
ਬਿਲਕੁਲ। ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਪ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ BEST LUDHIANA CITY। ਸੋ ਸਾਡੇ ਨਾਲ ਗੱਲ ਕਰ ਮੌਜੂਦ ਹੈਗੇ ਨੇ ਇਸ ਟਾਈਮ Honey mattu ਭਾਜੀ ਦਾ, ਉਹ ਗੱਲ ਕਰਦੇ ਹਾਂ, ਸਵਾਗਤ ਕਰਦੇ ਹਾਂ ਬਹੁਤ ਬਹੁਤ ਲੁਧਿਆਣਾ ਸ਼ਹਿਰ ਹੈ ਤੁਹਾਡਾ ਸਰ।
ਭਾਜੀ thank you ਜੀ, thank you so much.
ਸੋ ਸਭ ਤੋਂ ਪਹਿਲਾਂ ਤਾਂ ਆਪਾਂ ਅੱਜ ਲੁਧਿਆਣਾ ਸ਼ਹਿਰ ਆਏ ਹਾਂ, ਉਸ ਤੋਂ ਪਹਿਲਾਂ ਲੁਧਿਆਣਾ ਸ਼ਹਿਰ ਦੀ ਸਿਫਤਾਂ ਦੱਸੋ।
ਸਿਫਤ ਭਾਜੀ, ਮੈਂ ਜਦੋਂ ਦਾ ਆ ਰਿਹਾ ਉਦੋਂ ਦੀਆਂ ਸਿਫਤਾਂ ਹੀ ਸੁਣ ਰਿਹਾ, ਕਿਉਂਕਿ ਮੈਂ ਬਹੁਤ ਘੱਟ ਆਉਣਾ ਜਾਂਦਾ ਇਸ ਸ਼ਹਿਰ 'ਚ ਮੈਨੂੰ।
ਤਾਂ ਹੀ।
ਹਾਂ ਹਾਂਜੀ, ਤੇ ਪੁਖਰਾਜ ਨੇ ਮੈਨੂੰ, ਪੁਖਰਾਜ ਅੱਜ ਲੈ ਕੇ ਆਇਆ, ਪੁਖਰਾਜ ਨੇ ਮੈਨੂੰ ਦੋ ਤਿੰਨ ਜਗ੍ਹਾ ਦੇ ਨਾਂ ਦੱਸਿਆ ਵੀ ਆਹ ਨਿਊ ਮਾਡਲ ਟਾਊਨ ਆ, ਇੱਕ ਹੋਰ ਐਸ ਐਸ ਤੋਂ ਕੁਝ ਨਾਂ ਦੱਸਿਆ ਸੀਗਾ ਬਈ ਸ- ਨਾ ਨਾ ਨਾ, ਸਰਾਭਾ ਨਗਰ, ਹਾਂ।
ਜੀ ਜੀ ਸ਼ਹੀਦ ਭਗਤ ਸਿੰਘ ਨਗਰ, ਸਰਾਭਾ ਨਗਰ। ਹਾਂਜੀ ਹਾਂਜੀ।
ਫਿਲਹਾਲ ਤਾਂ ਅਸੀਂ ਦੋ ਚਾਰ ਇਲਾਕਿਆਂ 'ਚ ਹੀ ਗਏ ਆ।
ਹੂੰ ਹੂੰ
ਸੋ ਮੈਂ ਅ, ਅਪ- ਵੱਡੀ ਗੱਲ ਇਹ ਹੈ ਕਿ ਅਸੀਂ ਗੀਤਾ ਮੰਦਰ ਆਏ ਹਾਂ।
ਹੂੰ ਹੂੰ ਲੇਖੇ ਦੀ ਗੱਲ ਹੈ, ਬਿਲਕੁਲ ਬਿਲਕੁਲ।
ਸੋ ਇਹ ਵੀ ਲੇਖੇ ਦੀ ਗੱਲ, ਲੇਖਾਂ ਜੋ ਦੀ ਗੱਲ ਹੁੰਦੀ ਹੈ ਵੀ ਮੇਰੇ ਮਨ 'ਚ ਬੜਾ ਸੀਗਾ ਵੀ ਯਾਰ ਜਾਣਾ, ਸੋ ਸਬੱਬ ਬਣ ਗਿਆ। ਸੋ ਇਹ ਇਹਦੇ ਲਈ ਮੈਂ ਆਪਣੇ ਆਪ ਨੂੰ ਬੜਾ ਸੁਭਾਗਾਂ ਵਾਲਾ ਮੰਨਦਾ।
ਬਿਲਕੁਲ। ਅਗਰ ਗੱਲ ਕਰੀਏ, ਅ, ਹੁਣ ਤੱਕ ਤੁਸੀਂ ਬਹੁਤ ਸਾਰੇ ਕਿਰਦਾਰ ਨਿਭਾ ਚੁੱਕੇ ਹੈਗੇ ਹੋ। ਪ੍ਰਿੰਸ ਕੰਵਲ ਜੀ ਨਾਲ ਤੁਹਾਡਾ ਜਿਹੜਾ ਕਿਰਦਾਰ ਹੈ ਉਹ ਅੱਜ ਵੀ ਯਾਦ ਕੀਤਾ ਜਾਂਦਾ ਹੈ।
ਜੀ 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 ਜੀ।
ਸੋ ਹੁਣ ਇਹ ਵਾਲਾ ਕਿਰਦਾਰ ਕਿੱਦਾਂ ਦੇਖਣ ਨੂੰ ਮਿਲ ਰਿਹਾ mattu ਦਾ?
ਇਹ ਇਹ ਕਿਰਦਾਰ ਤੁਹਾਨੂੰ ਅ, ਅ, ਤੁਹਾਨੂੰ ਹਸਾਏਗਾ ਵੀ, ਤੁਹਾਨੂੰ ਇਮੋਸ਼ਨਲ ਵੀ ਕਰੇਗਾ ਤੇ ਤੁਹਾਨੂੰ ਕਿਤੇ ਨਾ ਕਿਤੇ ਬ- ਤੁਹਾਡਾ ਆਸਥਾ ਨਾਲ ਜਿਹੜਾ ਜਿਹੜਾ ਵਿਸ਼ਵਾਸ ਹੈ ਉਹਨੂੰ ਮਜ਼ਬੂਤ ਵੀ ਕਰੇਗਾ।
ਹੂੰ ਹੂੰ ਔਰ ਅਗਰ ਗੱਲ ਕਰੀਏ ਇਹਦੇ ਵਿੱਚ ਕਿਹੜੀ ਸਟਾਰ ਕਾਸਟ ਮੂਵੀ ਦੇ ਵਿੱਚ?
ਇਹਦੇ ਵਿੱਚ ਲੀਡ ਜਿਹੜੇ ਕਰੈਕਟਰ ਕਰ ਰਹੇ ਨੇ ਆਪਣਾ ਪੁਖਰਾਜ ਭੱਲਾ ਬਾਈ ਹੈ, ਨਾਲ ਅਰਵਿੰਦਰ ਆ, ਅਰਵਿੰਦਰ ਕੌਰ, ਫਿਰ ਬ- ਰਾਣਾ ਜੰਗ ਬਹਾਦਰ ਭਾਜੀ ਨੇ, ਅਵਤਾਰ ਸਿੰਘ ਜੀ ਨੇ, ਜਤਿੰਦਰ ਕੌਰ ਮੈਡਮ ਨੇ ਸਾਡੇ ਮੋਸਟ ਸੀਨੀਅਰ ਆਰਟਿਸਟ, ਪੁੰਨਿਆ ਮਹਿਤਾ ਹੈ, ਅ, ਲੱਕੀ ਧਾਲੀਵਾਲ ਨੇ।
ਹੂੰ ਹੂੰ ਹੂੰ
ਸੋ ਹੋਰ ਕਾਫੀ ਆਰਟਿਸਟ ਮੇਰੇ ਸਕਿਪ ਹੋ ਗਿਆ ਤੇ ਦਾਸ ਵੀ ਹੈ ਫਿਲਮ 'ਚ।
ਹੂੰ ਹੂੰ
ਤੇ ਬਾਕੀ ਜਿਸ ਤਰ੍ਹਾਂ ਮੈਨੂੰ ਉਮੀਦ ਹੈ ਕਿ ਜਿਸ ਤਰ੍ਹਾਂ ਤੁਸੀਂ ਸਾਡੀਆਂ ਪਹਿਲੀਆਂ ਫਿਲਮਾਂ ਨੂੰ ਪਿਆਰ ਦਿੱਤਾ, ਇਸ ਫਿਲਮ ਨੂੰ ਵੀ ਪਿਆਰ ਦਿਓਗੇ, ਕਿਉਂਕਿ ਇਹ ਫਿਲਮ ਤੁਹਾਨੂੰ ਕਿਤੇ ਨਾ ਕਿਤੇ ਅ, ਰੱਬ ਨਾਲ ਜੋੜਦੀ ਆ। ਤੋ ਜਿਵੇਂ ਜੋ ਸਾਡਾ ਆਲੇ ਦੁਆਲੇ ਚੱਲ ਰਿਹਾ ਹੈ, ਅ, ਕਿ ਉਹਦਾ ਕੰਮ ਨਹੀਂ ਬਣਨ ਦੇਣਾ, ਇਹਦਾ ਨਹੀਂ ਬਣਨ ਦੇਣਾ, ਅ- ਇੱਥੇ ਬਿਜ਼ੀ ਹੋ ਗਿਆ, ਉੱਥੇ ਬਿਜ਼ੀ ਹੋ ਗਿਆ।
ਹੂੰ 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 ਠੀਕ ਹੈ।
ਸੋ ਮੈਨੂੰ ਐਂ ਲੱਗਦਾ ਕਿ ਲੋਕੀ ਉੱਧਰ ਤੁਰੇ ਜਾਂਦੇ ਆ, ਪਰ ਇਹ ਚੀਜ਼ਾਂ ਦਾ ਵਿਸ਼ਵਾਸ ਘਟਦਾ ਜਾਂਦਾ, ਇਹ ਤੁਹਾਡਾ ਵਿਸ਼ਵਾਸ ਦਿਵਾਉਂਦੀ ਹੈ।
ਹੂੰ ਹੂੰ
ਸੋ ਛੱਬੀ ਤਰੀਕ ਨੂੰ ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ, ਛੱਬੀ ਸਤੰਬਰ ਨੂੰ। ਚਲੋ ਬੁਲਾਵਾ ਆਇਆ ਹੈ, ਮਾਤਾ ਨੇ ਬੁਲਾਇਆ ਹੈ, ਜ਼ਰੂਰ ਦੇਖ ਕੇ ਆਇਓ ਜੀ।
ਠੀਕ ਹੈ। Thank you ਭਾਜੀ।